ਦੋਸਤੋ, ਅੱਜ ਮੈਂ ਇਹ ਇੱਕ ਹੋਰ ਵੀਡੀਓ ਬਣਾਉਣ ਲੱਗਾ ਹੈਗਾ ਵਾਂ ਕਿਸਾਨਾਂ ਦੇ ਅੰਦੋਲਨ ਦੇ ਉੱਤੇ। ਵੈਸੇ ਤਾਂ ਇਹ ਦੱਸਣ ਦੀ ਜ਼ਰੂਰਤ ਨਹੀਂ ਹੈਗੀ ਕਿ ਅੰਦੋਲਨ ਤਾਂ ਖਤਮ ਹੋ ਚੁੱਕਾ ਹੈ। ਹੁਣ ਉਹ ਵੈਸੇ ਹੀ ਫਜ਼ੂਲ ਦੀਆਂ ਪ੍ਰੈਸ ਕਾਨਫਰੰਸਾਂ ਕਰਕੇ ਇਹ Pandher, Dallewal ਵਗੈਰਾ ਐਵੇਂ ਹੀ ਉਹਨੂੰ ਖਿੱਚਣ ਦੀ ਕੋਸ਼ਿਸ਼ ਕਰ ਰਹੇ ਹੈਗੇ ਆ। ਤਾਂ ਹੁਣ ਸਾਰਾ ਅੰਦੋਲਨ ਇਹ ਜਿਹੜਾ ਤੇਰਾਂ ਫਰਵਰੀ ਨੂੰ, ਤੇਰਾਂ ਫਰਵਰੀ ਪਿਛਲੇ ਮਹੀਨੇ ਸ਼ੁਰੂ ਹੋਇਆ ਸੀ, ਉੱਥੇ ਸ਼ੰਭੂ ਬਾਰਡਰ ਦੇ ਉੱਤੇ ਆ ਕੇ ਇਹ ਫਸ ਗਏ ਸੀ। ਉਸ ਤੋਂ ਬਾਅਦ ਇਹ ਕਿਧਰੇ ਵੀ ਅੱਗੇ ਨਹੀਂ ਵਧਿਆ, ਨਾ ਹੀ ਇਹਨਾਂ ਨੇ ਕੋਸ਼ਿਸ਼ ਕੀਤੀ ਹੈ। ਇੱਕ ਵਾਰੀ ਕੋਸ਼ਿਸ਼ ਕੀਤੀ ਸੀ, ਉਹ ਕੁਛ ਹਰਿਆਣਾ ਪੁਲਿਸ ਦੇ ਪੁਲਿਸ ਵਾਲੇ ਉਹ ਇਹਨਾਂ ਦੇ ਸਾਹਮਣੇ ਆ ਕੇ ਖੜ੍ਹੇ ਹੋ ਗਏ ਆ, ਮੁੜ ਗਏ ਵਾਪਸ। ਇਹਨਾਂ ਨੇ ਉਸ ਤੋਂ ਬਾਅਦ ਕੋਸ਼ਿਸ਼ ਹੀ ਨਹੀਂ ਕੀਤੀ ਜਾਣ ਦੀ ਔਰ ਉੱਥੇ ਹੀ ਅਟਕ ਗਏ ਹੈਗੇ ਆ। ਹੁਣ ਉੱਥੇ ਮੇਰੇ ਖਿਆਲ ਕੋਈ ਬੰਦਾ ਵੀ ਨਹੀਂ ਰਿਹਾ। ਜਿਹੜੇ ਪੰਜਾਬ ਹਰਿਆਣਾ ਤੋਂ ਥੋੜ੍ਹੇ ਬਹੁਤ ਬੰਦੇ ਆਏ ਸੀ ਇਹਨਾਂ ਦੇ ਨਾਲ, ਇਹ ਸੋਚ ਕੇ ਕਿ ਇਹ ਦਿੱਲੀ ਜਾਣਗੇ, ਉਹਨਾਂ ਨੇ ਉੱਥੇ ਬੈਠੇ ਵੀ ਨਹੀਂ ਹੋਏ, ਉਹ ਵਾਪਸ ਚਲੇ ਗਏ ਹੈ। ਔਰ ਇਹ ਵੈਸੇ ਹੀ ਉਹਨੂੰ ਖਿੱਚੀ ਜਾ ਰਹੇ ਹੈਗੇ, ਐਵੇਂ ਫਜ਼ੂਲ ਦੀਆਂ ਪ੍ਰੈਸ ਕਾਨਫਰੰਸਾਂ ਕਰੀ ਜਾ ਰਹੇ ਹੈਗੇ ਆ ਔਰ ਜਰਨਲਿਸਟ ਦਾ ਟਾਈਮ ਵੇਸਟ ਕਰ ਰਹੇ ਹੈ। ਇਹਨਾਂ ਨੇ ਹੁਣ ਤੁਸੀਂ ਦੇਖਿਆ ਹੋਏਗਾ, ਸਾਰਾ ਅੰਦੋਲਨ ਸ਼ੁਭਕਰਨ ਦੇ ਉੱਤੇ ਕਰ ਦਿੱਤਾ ਹੈਗਾ। ਅੰਦੋਲਨ ਸ਼ੁਰੂ ਹੋਇਆ ਸੀ ਕਸੀ- ਕ- ਕਿਸਾਨਾਂ ਦੀਆਂ ਜਿਹੜੀਆਂ ਡਿਮਾਂਡਸ ਹੈਗੀਆਂ, MSP ਵਗੈਰਾ ਜਾਂ ਉਹ ਮਿਨਿਸਟਰ ਵਾਲ ਵਾਲੀ ਡਿਮਾਂਡ ਸੀ ਜਾਂ ਕਰਜ਼ੇ ਮਾਫ ਕਰਵਾਉਣ ਦੀ ਡਿਮਾਂਡ ਤਾਂ ਉਹ ਸੀ। ਸਭ ਕੁਝ ਇਹਨਾਂ ਨੇ ਸ਼ੁਭਕਰਨ ਤੇ ਹੀ ਕਰ ਦਿੱਤਾ ਹੈਗਾ। ਹੁਣ ਅੰਦੋਲਨ ਸਿਰਫ ਸ਼ੁਭਕਰਨ ਦਾ ਹੀ ਬਣ ਗਿਆ। ਉਹ ਹੁਣ ਕਵੀ ਕਦੀ ਉਹ ਕੈਂਡਲ ਮਾਰਚ ਕੱਢ ਰਹੇ ਹੈ, ਕਦੀ ਕਲਸ਼ ਲੈ ਕੇ ਜਾ ਰਹੇ ਹੈਗੇ, ਕਦੀ ਹੋਰ ਕੋਈ ਮਹਾਪੰਚਾਇਤ ਕਰ ਰਹੇ ਹੈ, ਸਭ ਕੁਝ ਸ਼ੁਭਕਰਨ ਦੇ ਉੱਤੇ ਹੀ। ਇਹਨਾਂ ਨੂੰ ਹੋਰ ਕੁਝ ਭੁੱਲ ਹੀ ਗਿਆ ਹੈਗਾ ਬਿਲਕੁਲ। ਸ਼ੁਭਕਰਨ ਦਾ ਹੋ ਗਿਆ ਹੁਣ ਜੋ ਹੋਣਾ ਸੀ। ਔਰ ਉਹਨੂੰ ਸ਼ਹੀਦ ਕਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ? ਉਹ ਤਾਂ ਇੱਕ ਐਕਸੀਡੈਂਟ ਸੀ, ਉਹਨੂੰ ਸ਼ਹੀਦ ਕਹਿਣ ਦਾ ਤਾਂ ਮਤਲਬ ਹੀ ਨਹੀਂ ਬਣਦਾ ਹੈਗਾ। ਸ਼ਹੀਦ ਤਾਂ ਉਹ ਹੁੰਦਾ ਹੈ ਜਿਹੜਾ ਜਾਣ ਬੁੱਝ ਕੇ ਇੱਕ ਲੋਕਾਂ ਦੇ ਹੱਕ ਦੇ ਵਿੱਚ ਅੱਗੇ ਵੱਧ ਕੇ ਉਹਨਾਂ ਨੂੰ ਪ੍ਰੋਟੈਕਟ ਕਰਨ ਵਾਸਤੇ ਆਪਣੀ ਜਾਨ ਦੇਵੇ, ਉਹਨੂੰ ਕਹਿੰਦੇ ਆ ਸ਼ਹੀਦ। ਇਹ ਸ਼ਹੀਦ ਕਿਸ ਤਰ੍ਹਾਂ? ਇਹ ਤਾਂ ਐਕਸੀਡੈਂਟ ਸੀ। ਔਰ ਇਹ ਵੀ ਤੁਹਾਨੂੰ ਪਤਾ ਹੋਏਗਾ, ਕਹਿ ਰਹੇ ਹੈਗੇ ਕਿ ਪਿੱਛੇ ਗੋਲੀ ਵੱਜੀ ਹੈਗੀ ਹੈ। ਪਿੱਛੇ ਸ਼ਹੀਦ ਦੇ ਕਦੇ ਗੋਲੀ ਵੱਜਦੀ ਹੈਗੀ ਹੈ? ਤੁਸੀਂ ਉਹਨੂੰ ਸ਼ਹੀਦ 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 ਕਰਕੇ ਸਾਰਾ ਅੰਦੋਲਨ ਉਹਦੇ ਉੱਤੇ ਹੀ ਪਾ ਦਿੱਤਾ ਹੈਗਾ। ਉਹ ਹੁਣ ਹੋ ਗਿਆ ਜੋ ਹੋਣਾ ਸੀ, ਉਹਨੂੰ ਹੁਣ ਅੱਗੇ ਵਧੋ ਤੁਸੀਂ। ਔਰ ਦੂਸਰੇ ਜਿਹੜੇ ਹੈਗੇ ਆ, ਇਹ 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 ਵੀ ਨਹੀਂ ਕੁਝ ਕਰਨਾ ਚਾਹੁੰਦੇ। ਇੱਕ ਇਹਨਾਂ ਦਾ ਦੂਸਰਾ ਗੁੱਟ ਹੈ, ਉਹ ਐਸ ਕੇ ਐਮ, ਸੰਯੁਕਤ ਕਿਸਾਨ ਮੋਰਚਾ ਪੋਲੀਟੀਕਲ, ਜਿਨ੍ਹਾਂ ਦਾ ਇੰਟਰਸਟ ਪੋਲੀਟਿਕਸ ਦੇ ਵਿੱਚ ਜ਼ਿਆਦਾ ਹੈਗਾ, ਕਿਸਾਨਾਂ ਦੇ ਵਿੱਚ ਘੱਟ ਹੈ। ਉਹ ਉਹ ਵੀ ਇੱਕ ਦਿਨ ਦੀ ਇੱਥੇ ਕੁਝ ਮਹਾਪੰਚਾਇਤ ਉਹਨੂੰ ਕਹਿੰਦੇ ਆ ਜਾਂ ਕੁਛ ਇਸ ਤਰ੍ਹਾਂ ਕਰਕੇ ਵੀਹ ਤੀਹ ਹਜ਼ਾਰ ਇਸ ਤਰ੍ਹਾਂ ਬੰਦੇ ਇੱਧਰੋਂ ਉੱਧਰੋਂ ਇਕੱਠੇ ਕਰਕੇ ਉੱਥੇ ਬਹਿ ਕੇ ਚਲੇ ਗਏ ਵਾਪਸ। ਇੱਕ ਦਿਨ ਇੱਕ ਦਿਨ 'ਚ ਕੁਛ ਹੁੰਦਾ?
ਇਹ ਤਾਂ ਸਾਲਾਂ ਸਾਲਾਂ ਪਰ ਜਨਰੇਸ਼ਨਸ ਨੂੰ ਪ੍ਰੋਟੈਸਟ ਕਰਨਾ ਪੈਂਦਾ ਜੇਕਰ ਤੁਸੀਂ ਹੱਕ ਲੈਣੇ ਆ ਆਪਣੇ। ਤੁਸੀਂ ਇੱਕ ਦਿਨ ਕਰਕੇ ਵਾਪਸ ਚਲੇ ਗਏ, ਲੋਕਾਂ ਨੂੰ ਦਿਖਾਵਾ ਹੈ ਕਰਨਾ ਤੁਸੀਂ। ਤਾਂ ਇਹ ਵਾਲਾ ਪ੍ਰੋਟੈਸਟ ਬੰਦ ਹੋ ਚੁੱਕਾ। ਹੁਣ ਇਹ Pandher ਔਰ Dallewal ਦੀ ਜਿਹੜੀ ਟੀਮ ਹੈਗੀ ਹੈ, ਇਹ ਝੂਠ ਬੋਲ ਰਹੀ ਹੈ ਤੁਹਾਡੇ ਨਾਲ, ਬਿਲਕੁਲ ਝੂਠ ਬੋਲ ਰਹੀ ਹੈ ਕਿ ਇਹ ਕਹਿ ਰਹੇ ਹੈ ਕਿ ਸਾਰੇ ਇੰਡੀਆ ਦੇ ਵਿੱਚ ਪ੍ਰੋਟੈਸਟ ਹੋ ਰਿਹਾ ਹੈ ਵਾਲਾ। ਕੋਈ ਇੰਡੀਆ ਦੇ ਵਿੱਚ ਪ੍ਰੋਟੈਸਟ ਨਹੀਂ ਹੋ ਰਿਹਾ। ਕਈ ਸਟੇਟਸ ਗਿਣਾਉਂਦੇ ਜਾ ਰਹੇ, ਕੇਰਲਾ, ਤਾਮਿਲਨਾਡੂ, ਕਰਨਾਟਕਾ, ਹੋਰ ਜਿਹੜੀਆਂ ਹੈਗੀਆਂ ਸਟੇਟ, ਰਾਜਸਥਾਨ, ਪਤਾ ਨਹੀਂ ਕੀ ਕੀ ਸਟੇਟਸ ਗਿਣਾਉਂਦੇ ਜਾ ਰਹੇ ਕਿ ਸਾਰੀ ਜਗ੍ਹਾ ਤੇ ਕਿਸਾਨਾਂ ਦਾ ਅੰਦੋਲਨ, ਕਿਧਰੇ ਨਹੀਂ ਹੋ ਰਿਹਾ ਅੰਦੋਲਨ ਹੈ। ਇੰਨਾ ਝੂਠ, ਇੰਨਾ ਝੂਠ, ਸ਼ਰੇਆਮ ਝੂਠ ਬੋਲ ਰਹੇ ਹੈ। ਇਹਨਾਂ ਤੋਂ ਬਚੋ। ਜਿਹੜੇ ਥੋੜ੍ਹੇ ਬਹੁਤ ਉੱਥੇ ਹੁਣ ਬੰਦੇ ਬੈਠੇ ਵੀ ਹੈਗੇ ਆ ਸ਼ੰਭੂ ਬਾਰਡਰ ਦੇ ਉੱਤੇ ਜਾਂ ਪੰਜਾਬ ਹਰਿਆਣਾ ਦੇ ਕਿਸੇ ਵੀ ਬਾਰਡਰ ਦੇ ਉੱਤੇ, ਵਾਪਸ ਆਪਣੇ ਘਰ ਚਲੇ ਜਾਓ। ਇਹਨਾਂ ਨੇ ਤੁਹਾਡੇ ਵਾਸਤੇ ਕੁਝ ਨਹੀਂ ਕਰਨਾ। ਇਹ ਸਰਾਸਰ ਝੂਠ ਬੋਲ ਰਹੇ ਹੈ। ਔਰ ਇਹ ਜਿਹੜਾ ਇਹ ਕਹਿ ਰਹੇ ਹੈਗੇ ਕਿ M S P, M S P, M S P ਤਾਂ ਕਦੀ ਦਿੱਤੀ ਨਹੀਂ ਜਾ ਸਕਦੀ ਹੈਗੀ। ਇਹਨਾਂ ਨੂੰ ਸਮਝ ਨਹੀਂ ਹੈਗੀ ਹੁਣ ਬਿਲਕੁਲ ਵੀ। ਇਹਨਾਂ ਨੇ ਹੁਣ ਆਪਣਾ ਅੰਦੋਲਨ ਜਿਹੜਾ ਹੈਗਾ ਮਰਜ ਕਰ ਦਿੱਤਾ ਇਹਦੇ ਨਾਲ, ਜਿਹੜੀਆਂ ਲੋਕ ਸਭਾ ਦੀਆਂ ਇਲੈਕਸ਼ਨ ਹੋਣੀਆਂ ਉੱਨੀ ਤਰੀਕ ਤੋਂ, ਉੱਨੀ ਅਪ੍ਰੈਲ ਤੋਂ, ਉਹਦੇ ਨਾਲ ਮਰਜ ਕਰ ਦਿੱਤਾ ਕਿ ਉਹਨੂੰ ਹੁਣ ਗਾਲਾਂ, BJP ਨੂੰ ਗਾਲਾਂ ਕੱਢੀ ਜਾ ਰਹੇ ਹੈਗੇ। ਔਰ ਇਹ ਝੂਠ ਝੂਠ ਫੈਲਾ ਰਹੇ ਹੈ ਕਿ BJP ਔਰ ਆਰਐਸਐਸ ਇਸ ਅੰਦੋਲਨ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਬੜੀ ਕੋਈ ਸ਼ੜਯੰਤਰ ਕਨਸਪੀਰੇਸੀ ਕਰ ਰਹੀ ਹੈ ਇਸ ਅੰਦੋਲਨ ਨੂੰ ਖਤਮ ਕਰ। ਅੰਦੋਲਨ ਹੈ ਹੀ ਨਹੀਂ ਕੋਈ, ਕਿਹਨੇ ਕਨਸਪੀਰੇਸੀ ਕਰਨੀ ਹੈ? BJP ਨੂੰ ਤਾਂ ਪਤਾ ਵੀ ਨਹੀਂ ਕਿ ਤੁਸੀਂ ਹੈ ਐਗਜ਼ਿਸਟ ਵੀ ਕਰਦੇ ਹੋ ਕਿ ਨਹੀਂ। ਤੁਸੀਂ ਕਿਉਂ ਲੋਕਾਂ ਨੂੰ ਮੂਰਖ ਬਣਾ ਰਹੇ ਹੋ ਔਰ ਲੋਕੀ ਵੀ ਕਿਉਂ ਮੂਰਖ ਬਣ ਰਹੇ ਇਹਨਾਂ ਕੋਲੋਂ? ਕੋਈ ਇਹਨਾਂ ਦਾ ਅੰਦੋਲਨ ਨਹੀਂ ਚੱਲ ਰਿਹਾ ਔਰ ਕੋਈ BJP ਦੀ ਕੋਈ ਕਿਸੇ ਦੀ ਕਨਸਪੀਰੇਸੀ ਨਹੀਂ ਹੈ। ਉਹ ਸਿਰਫ ਇਹਨਾਂ ਨੂੰ ਦਿੱਲੀ ਆਉਣ ਤੋਂ, ਇਹ ਇਹ ਜਿਹੜੇ ਹੈਗੇ ਹੈ Pandher ਔਰ Dallewal ਦੀ ਟੀਮ, ਇਹਨਾਂ ਨੂੰ ਦਿੱਲੀ ਆਉਣ ਤੋਂ ਰੋਕ ਰਹੀ ਹੈਗੀ ਹੈ। ਔਰ ਜਿਹੜੇ ਪੋਲੀਟੀਕਲ ਵਾਲੇ ਆ, ਉਹਨਾਂ ਦਾ ਪਤਾ ਨਹੀਂ ਉਹਨਾਂ ਨੂੰ ਕਿਉਂ ਆਉਣ ਦਿੱਤਾ ਦਿੱਲੀ, ਮੈਨੂੰ ਪਤਾ ਨਹੀਂ। ਉਹਦਾ ਨਾਮ ਹੀ ਪੋਲੀਟੀਕਲ ਹੈ, ਐਸ ਕੇ ਐਮ ਪੋਲੀਟੀਕਲ। ਉਹਨਾਂ ਦਾ ਪਤਾ ਨਹੀਂ ਕੀ ਗੱਠਜੋੜ ਹੈ BJP ਨਾਲ ਜਾਂ ਕੀ, ਉਹਨਾਂ ਨੂੰ ਆਉਣ ਦਿੱਤਾ। ਥੋੜ੍ਹੇ ਜਿਹੇ ਹੀ ਸੀ ਉਹ ਵੀ, ਕੋਈ ਇਸ ਤਰ੍ਹਾਂ ਅੰਦੋਲਨ ਵਗੈਰਾ ਕੁਛ ਨਹੀਂ ਸੀ, ਉਹ ਐਵੇਂ ਇੱਕ ਇਕੱਠ ਛੋਟਾ ਜਿਹਾ ਸੀ। ਉਹਦਾ ਕੋਈ ਉਹ ਕੋਈ ਉਹਦੇ ਵਿੱਚ ਉਹਨਾਂ ਨੇ ਰੈਜ਼ੋਲੂਸ਼ਨ ਨਹੀਂ ਪਾਸ ਕੀਤਾ, ਕੋਈ ਅੱਗੇ ਵਾਸਤੇ ਦੀ ਉਹ ਪਲੈਨਿੰਗ ਨਹੀਂ ਦੱਸੀ, ਕੁਛ ਨਹੀਂ ਹੈ। ਕੋਈ ਇਹਨਾਂ ਦਾ ਕੋਈ ਐਗਜ਼ਿਸਟ ਨਹੀਂ ਕਰਦਾ ਕਿ ਜਿੱਥੋਂ ਜਾ ਕੇ ਤੁਸੀਂ ਸਾਰੀ ਇਨਫੋਰਮੇਸ਼ਨ ਲੈ ਸਕੋ। ਕੋਈ ਵੈਬਸਾਈਟ ਨਹੀਂ ਹੈ, ਕੋਈ ਹੋਰ ਕੁਛ ਨਹੀਂ ਹੈ। ਜੇ ਕਹਿੰਦੇ ਟਵਿੱਟਰ ਵਗੈਰਾ ਦੇ ਹੈਂਡਲ ਬੰਦ ਕਰ ਦਿੰਦੀ ਹੈ ਸਰਕਾਰ, ਵੈਬਸਾਈਟ ਬਣਾਓ ਤੁਸੀਂ, ਵੈਬਸਾਈਟ ਦੇ ਉੱਤੇ ਕੰਸੋਲੀਡੇਟ ਆਪਣੀ ਸਾਰੀ ਇਨਫੋਰਮੇਸ਼ਨ ਕਰੋ। ਬਲਕਿ ਮੈਂ ਬਣਾਈ ਹੈਗੀ ਹੈ ਵੈਬਸਾਈਟ, ਉਹਦਾ ਥੱਲੇ ਲਿੰਕ ਵੀ ਛੱਡ ਦਾਂਗਾ। ਹੁਣ ਮੇਰੇ ਕੋਲ ਮੇਰੇ ਕੋਲ ਉਹਦੇ ਉੱਤੇ ਕੁਝ ਪਾਉਣ ਨੂੰ ਹੈ ਨਹੀਂ ਹੈ। ਮੈਂ ਇਹਨਾਂ ਦੇ ਸਪੋਰਟ ਦੇ ਵਾਸਤੇ ਕਿ ਇਹਨਾਂ ਕੋਲੋਂ ਵੈਬਸਾਈਟ ਬਣ ਨਹੀਂ ਰਹੀ ਕਿਸਾਨਾਂ ਕੋਲੋਂ, ਮੈਂ ਬਣਾਉਣਾ ਹੈਗਾ ਔਰ ਸਰਕਾਰ ਦੇ ਕੋਲ ਜਾਂ ਬਾਹਰਲੇ ਦੇਸ਼ਾਂ ਦੇ ਵਿੱਚ ਯੂ ਐਨ ਵਗੈਰਾ ਦੇ ਵਿੱਚ ਇਹਨਾਂ ਦੀ ਆਵਾਜ਼ ਪਹੁੰਚੇਗੀ। ਉੱਥੇ ਪਾਉਣ ਨੂੰ ਹੀ ਕੁਛ ਨਹੀਂ ਹੈ, ਮੈਂ ਥੋੜ੍ਹੇ ਬਹੁਤ ਪਾਏ ਹੋਏ ਆ ਪੁਰਾਣਾ, ਉਹ ਅੱਗੇ ਕੁਛ ਹੋ ਹੀ ਨਹੀਂ ਰਿਹਾ ਤਾਂ ਪਾਵਾਂ ਕੀ ਉੱਥੇ?
ਆਪਣੀ ਵੈਬਸਾਈਟ ਬਣਾਓ। ਉਹਨੂੰ ਜੇਕਰ ਸਰਕਾਰ ਮੇਰੀ ਸਾਈਟਸ ਬਲੌਕ ਕਰਦੀ ਰਹਿੰਦੀ ਹੈ ਸਰਕਾਰ, ਜੇਕਰ ਉਹ ਸਾਈਟ ਬਲੌਕ ਵੀ ਹੁੰਦੀ ਹੈਗੀ ਆ, ਬਾਕੀ ਦੇ ਦੇਸ਼ਾਂ ਵਿੱਚ ਚੱਲੀ ਜਾਏਗੀ ਉਹ, ਇਹ ਸਿਰਫ ਇੰਡੀਆ ਦੇ ਵਿੱਚ ਬਲੌਕ ਕਰ ਸਕਦੇ। ਉੱਥੇ ਕੰਪਰੀਹੈਂਸਿਵ ਇਨਫੋਰਮੇਸ਼ਨ ਹੋਣੀ ਚਾਹੀਦੀ ਹੈ ਪੰਜਾਬੀ, ਹਿੰਦੀ, ਅੰਗਰੇਜ਼ੀ ਦੇ ਵਿੱਚ। ਜੋ ਵੀ ਤੁਸੀਂ ਕਰਨਾ ਉੱਥੇ ਪਾਓ, ਪਰ ਅੰਦੋਲਨ ਤਾਂ ਚਲਾਓ ਪਹਿਲੇ। ਅੰਦੋਲਨ ਨਹੀਂ ਤੁਹਾਡਾ ਚੱਲ ਰਿਹਾ ਹੈਗਾ। ਝੂਠ ਬੋਲ ਝੂਠ ਬੋਲਣਾ ਬੰਦ ਕਰੋ। ਝੂਠ ਦੇ ਉੱਤੇ ਕੋਈ ਵੀ ਅੰਦੋਲਨ ਜਾਂ ਕੋਈ ਵੀ ਐਕਟੀਵਿਟੀ ਖੜੀ ਨਹੀਂ ਹੋ ਸਕਦੀ। ਤੁਹਾਡੀ ਸਾਰੀ ਐਕਟੀਵਿਟੀ ਝੂਠ ਦੇ ਉੱਤੇ ਖੜੀ ਹੈ, ਝੂਠ ਦੇ ਉੱਤੇ ਬਿਲਕੁਲ। ਜੇਕਰ ਮੈਂ ਕਹਾਂਗਾ ਕਿ ਤਾਮਿਲਨਾਡੂ ਦੇ ਵਿੱਚ ਹੋ ਰਿਹਾ ਹੈਗਾ ਅੰਦੋਲਨ ਮੇਰਾ, ਜਾਂ ਕਰਨਾਟਕਾ ਦੇ ਵਿੱਚ ਹੋ ਰਿਹਾ ਹੈਗਾ, ਜਾਂ ਕੇਰਲਾ ਦੇ ਵਿੱਚ ਹੋ ਰਿਹਾ, ਮੈਂ ਉਹਦੀਆਂ ਫੋਟੋਆਂ ਲਾ ਕੇ ਦਾਂਗਾ। ਫੋਟੋ ਤਾਂ ਕਿਧਰੇ ਵੀ ਨਹੀਂ ਹੈਗੀ, ਮੈਂ ਤਾਂ ਢੂੰਡ ਢੂੰਡ ਕੇ ਥੱਕ ਗਿਆ ਵਾਂ। ਕੋਈ ਵੀਡੀਓ ਹੋਏਗਾ, ਫੋਟੋ ਹੋਏਗੀ। ਜੇਕਰ ਤੁਹਾਡੇ ਵੀਡੀਓ YouTube ਦੇ ਉੱਤੇ ਆ ਰਹੇ ਹੈਗੇ ਹੈ, ਉਹਨਾਂ ਦੇ ਕਿਉਂ ਨਹੀਂ ਆ ਰਹੇ? ਕੋਈ ਬਲੌਕ ਥੋੜਾ ਕੀਤੇ ਤੁਹਾਡੇ ਵੀਡੀਓ YouTube ਦੇ ਉੱਤੇ ਆ ਰਹੇ ਹੈ? ਰੋਜ਼ ਤੁਸੀਂ ਪ੍ਰੈਸ ਕਾਨਫਰੰਸ ਕਰਦੇ ਹੋ, ਤੇ ਕਰਨਾਟਕਾ, ਕੇਰਲਾ ਔਰ ਹੋਰ ਜਗ੍ਹਾ ਦੇ ਉੱਤੇ ਜਿਹੜੇ ਅੰਦੋਲਨ ਹੋ ਰਹੇ, ਉਹ ਕਿਉਂ ਨਹੀਂ ਪ੍ਰੈਸ ਕਾਨਫਰੰਸ ਕਰ ਰਹੇ? ਕਿਉਂਕਿ ਤੁਸੀਂ ਝੂਠ ਬੋਲ ਰਹੇ ਹੋ, ਕਿਧਰੇ ਕੋਈ ਅੰਦੋਲਨ ਨਹੀਂ ਹੋ ਰਿਹਾ। ਤਾਂ ਮੈਂ ਲੋਕਾਂ ਨੂੰ ਕਹਿਣਾ, ਉਹ ਵਿਚਾਰੇ ਸ਼ਰੀਫ ਹੈਗੇ ਆ ਲੋਕੀ ਜਿਹੜੇ ਇਹਨਾਂ ਨਾਲ ਜੁੜੇ ਹੋਏ ਹੈਗੇ ਆ, ਕਿ ਇਹਨਾਂ ਦੇ ਝੂਠ ਤੋਂ, ਮੱਕਾਰੀ ਤੋਂ ਬਚੋ। ਇਹ ਜਿੰਨੇ ਵੀ ਹੈਗੇ ਆ, ਪਹਿਲੇ ਵੀ ਜਿਹੜੇ ਇੱਥੇ ਬੈਠੇ ਸੀ ਵੀਹ ਇੱਕੀ ਦੇ ਵਿੱਚ ਦਿੱਲੀ ਦੇ ਬਾਹਰ, ਉਹ ਵੀ ਭੱਜ ਗਏ ਸੀ ਕਿਉਂਕਿ ਉਹਨਾਂ ਨੇ ਪੰਜਾਬ ਦੀਆਂ ਇਲੈਕਸ਼ਨਾਂ 'ਚ ਹਿੱਸਾ ਲੈਣਾ ਸੀ। ਇਹ ਸਾਰੇ ਮਕਾਰ, ਝੂਠੇ, ਲਾਲਚੀ ਹੈ, ਇਹਨਾਂ ਦੇ ਪਿੱਛੇ ਨਾ ਲੱਗੋ। ਔਰ ਇਹਨਾਂ ਦੀ ਕੋਈ ਡਿਮਾਂਡ ਪੂਰੀ ਨਹੀਂ ਹੋਣੀ ਹੈਗੀ, ਕਿਉਂਕਿ ਇਹਨਾਂ ਦਾ ਕੋਈ ਪਲੈਨਿੰਗ ਹੀ ਨਹੀਂ ਹੈਗੀ, ਕੋਈ ਰੋਡ ਮੈਪ ਨਹੀਂ ਹੈ। ਕੋਈ ਇਹਨਾਂ ਨੇ ਕਦੀ ਵੀ ਕਿਸੇ ਨੂੰ ਵੀ ਲਿਖ ਕੇ ਕਨਵਿੰਸ ਨਹੀਂ ਕਰਨ ਦੀ ਕੋਸ਼ਿਸ਼ ਕੀਤੀ ਕਿ ਅਸੀਂ ਇਹ ਵਾਲੀਆਂ ਡਿਮਾਂਡਸ ਕਿਉਂ ਰੱਖੀਆਂ ਹੋਈਆਂ। ਕੋਈ ਇਹਨਾਂ ਦਾ ਕੋਈ ਪਲੈਨਿੰਗ ਨਹੀਂ ਹੈਗੀ। ਇੰਨੇ ਅਨਪੜ੍ਹ, ਇਲਿਟਰੇਟ ਔਰ ਝੂਠੇ ਹੈ। ਇਸੇ ਲਈ ਇਹਨਾਂ ਦਾ ਪਹਿਲਾ ਅੰਦੋਲਨ ਵੀ ਫੇਲ ਹੋ ਗਿਆ ਸੀ, ਹੁਣ ਫੇਰ ਫੇਲ ਹੋ ਗਿਆ ਹੋ ਰਿਹਾ। ਔਰ ਇਹ ਜਿਹੜੇ ਕਿਸਾਨਾਂ ਦੇ ਕਾਨੂੰਨ ਹੈ, ਕਹਿੰਦੇ ਵਾਪਸ ਹੋਏ ਸੀ ਤਿੰਨ ਕਾਲੇ ਕਾਨੂੰਨ, ਉਹ ਕੋਈ ਵਾਪਸ ਨਹੀਂ, ਉਹ ਦੁਬਾਰਾ ਆ ਜਾਣੇ ਆ। ਤੁਸੀਂ ਇਹ ਦੇਖੋ, ਸੀ ਏ ਵਾਲਾ ਵੀ ਦੋ ਹਜ਼ਾਰ ਵੀਹ ਵੀਹ ਦੇ ਵਾਲਾ ਅੰਦੋਲਨ ਜਿਹੜਾ ਸੀ ਏ ਸੀ, ਐਂਟੀ ਮੁਸਲਿਮ ਐਕਟ ਜਿਹੜਾ ਸੀ, ਉਹ ਸਿਟੀਜ਼ਨਸ਼ਿਪ ਅਮੈਂਡਮੈਂਟ ਐਕਟ, ਉਹ ਵੀ ਚਾਰ ਸਾਲ ਪਹਿਲੇ ਰੋਕਤਾ ਸੀ ਸਰਕਾਰ ਨੇ, ਉਹ ਦੁਬਾਰਾ ਆ ਗਿਆ। ਇਹ ਪਿਛਲੇ ਹਫਤੇ ਆ ਗਿਆ ਦੁਬਾਰਾ ਉਹ। ਇਸ ਤਰ੍ਹਾਂ ਹੀ ਇਹਨਾਂ ਦੇ ਆ ਜਾਣੇ ਆ ਤਿੰਨ, ਕਿਉਂਕਿ ਇਹ ਜਿਹੜੇ ਹੈਗੇ ਆ ਮੱਕਾਰ ਹੈ, ਝੂਠੇ ਕਿਸਾਨ। ਇਹਨਾਂ ਦੇ ਪਿੱਛੇ ਨਾ ਲੱਗੋ ਔਰ ਕੋਈ ਨਵੀਂ ਟੀਮ ਬਣਾਓ ਜਿਹੜੇ ਇਮਾਨਦਾਰ। ਵੈਸੇ ਤਾਂ ਇਮਾਨਦਾਰ ਬੰਦਾ ਢੂੰਡਣਾ ਬਹੁਤ ਮੁਸ਼ਕਿਲ ਹੈ, ਪਰ ਤੁਸੀਂ ਢੂੰਡਣ ਦੀ ਕੋਸ਼ਿਸ਼ ਕਰੋ ਪੰਜਾਬ ਦੇ ਵਿੱਚੋਂ ਜਾਂ ਹਰਿਆਣੇ ਦੇ ਵਿੱਚੋਂ ਕੋਈ ਇਮਾਨਦਾਰ ਬੰਦੇ ਲੱਭ ਕੇ ਉਹਨਾਂ ਦੀ ਇੱਕ ਨਵੀਂ ਟੀਮ ਬਣਾਓ। ਨਵਾਂ ਇੱਕ ਅੰਦੋਲਨ ਜਿਹੜਾ ਹੈਗਾ ਇੱਕ ਇੰਟਲੈਕਚੁਅਲ ਤਰੀਕੇ ਦੇ ਨਾਲ ਸ਼ੁਰੂ ਕਰੋ, ਜਿਹਦੇ ਇੱਕ ਇੱਕ ਵਰਡ ਜਿਹੜਾ ਹੈਗਾ ਉਹ ਤੁਹਾਡੇ ਕੋਲ ਡਾਕੂਮੈਂਟਡ ਹੋਏ, ਲਿਖਿਆ ਹੋਇਆ ਹੋਏ, ਤਾਂ ਹੀ ਇਹ ਕੁਝ ਹੋ ਸਕਦਾ ਹੈਗਾ। ਇਹ ਅਨਪੜ੍ਹਾਂ ਦੀ ਤਰ੍ਹਾਂ ਕੋਈ ਅੰਦੋਲਨ ਨਹੀਂ ਹੋਣਾ ਔਰ ਝੂਠੇ।
ਔਰ ਇਹ ਜਿਹੜੇ BJP ਨੂੰ ਕਹੀ ਜਾ ਰਹੀ ਹੈ, BJP ਦਾ ਕੋਈ ਇਹਦੇ ਨਾਲ ਲੈਣਾ ਦੇਣਾ ਨਹੀਂ ਹੈਗਾ, BJP ਨੂੰ ਪਤਾ ਵੀ ਨਹੀਂ ਕਿ ਕੋਈ ਅੰਦੋਲਨ ਕਰ ਰਹੇ ਹੈ। ਤਾਂ ਮੈਂ ਤੁਹਾਨੂੰ ਇੱਕ ਵਾਰੀ ਫਿਰ ਕਹਿਣਾ ਹੈਗਾ ਵਾਂ ਕਿ ਇਹਨਾਂ ਤੋਂ ਬਚੋ, Dallewal ਔਰ Pandher ਤੋਂ। ਬਾਕੀ ਤਾਂ ਸੋ ਗਏ ਆਪਣੇ ਘਰ, ਜਿਹੜੇ ਐਸਕੇਐਮ ਪੋਲੀਟੀਕਲ ਵਾਲੇ, ਉਹਨਾਂ ਦੀ ਤਾਂ ਆਵਾਜ਼ ਹੀ ਨਹੀਂ, ਉਹ ਆਵਾਜ਼ ਹੀ ਬੰਦ ਹੋ ਗਈ ਉਹਨਾਂ ਦੀ ਤਾਂ, ਉਹ ਤਾਂ ਸੋ ਗਏ ਘਰ ਜਾ ਕੇ ਆਪਣੇ, ਠੀਕ ਹੈ। ਔਰ ਇਹਨਾਂ ਕੋਲੋਂ ਕੋਈ ਡਿਮਾਂਡ ਨਹੀਂ। ਇਹਨਾਂ ਦਾ ਆਬਜੈਕਟਿਵ ਰੀਅਲ ਉਹਨਾਂ ਇਹਨਾਂ ਦਾ ਮਕਸਦ ਕੀ ਹੈ ਇਹ ਝੂਠ ਬੋਲਣ ਦਾ ਕਿ ਅੰਦੋਲਨ ਚੱਲ ਰਿਹਾ, ਅੰਦੋਲਨ? ਮੈਨੂੰ ਨਹੀਂ ਸਮਝ ਆਈ, ਹਾਲੇ ਤੱਕ ਨਹੀਂ ਸਮਝ ਆਈ। ਇਹਨਾਂ ਦਾ ਕੋਈ ਜਾਂ ਪੋਲੀਟੀਕਲ ਆਬਜੈਕਟਿਵ ਹੈਗਾ ਜਾਂ ਕੋਈ ਫਾਈਨੈਂਸ਼ੀਅਲ ਆਬਜੈਕਟਿਵ ਹੈ, ਮੈਨੂੰ ਨਹੀਂ ਸਮਝ ਆਈ। ਅੰਦੋਲਨ ਬਿਲਕੁਲ ਨਹੀਂ ਚੱਲ ਰਿਹਾ। ਇਹ ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦਾ ਸੀ। ਬਾਕੀ ਤੁਸੀਂ ਇਹਦੇ ਥੱਲੇ ਮੈਂ ਇੱਕ ਦੋ ਲਿੰਕ ਛੱਡ ਦਾਂਗਾ ਕਿ ਮੈਂ ਕਿੰਨਾ ਕੰਮ ਕਰ ਰਿਹਾ ਹੈਗਾ ਵਾਂ, ਇਹ ਤੁਹਾਨੂੰ ਪਤਾ ਚੱਲੇਗਾ ਕਿ ਇਹ ਕਿਸਾਨਾਂ ਦਾ ਅੰਦੋਲਨ ਸਫਲ ਹੋਏ। ਪਰ ਅੰਦੋਲਨ ਤਾਂ ਹੋਏ ਨਾ, ਮੇਰਾ ਕੰਮ ਤਾਂ ਲਿਖਣ ਦਾ ਹੈ। ਜੇਕਰ ਮੈਂ ਅੰਦੋਲਨਕਾਰੀ ਹੁੰਦਾ ਤਾਂ ਮੈਂ ਇਹਨਾਂ ਦੇ ਨਾਲ ਜਾ ਕੇ ਖੜਾ ਹੋ ਜਾਂਦਾ, ਪਰ ਅੰਦੋਲਨ ਤਾਂ ਚਲਾਓ ਤੁਸੀਂ ਔਰ ਦਿੱਲੀ ਆਓ, ਉੱਥੇ ਬਹਿ ਕੇ ਕੁਝ ਨਹੀਂ ਹੋਣਾ। ਔਰ ਸ਼ੁਭਕਰਨ ਦਾ ਖਹਿੜਾ ਛੱਡੋ, ਹੁਣ ਹੋ ਗਿਆ ਬੜਾ ਸ਼ੁਭਕਰਨ ਦਾ। ਆਪਣੇ ਜਿਹੜੇ ਉੱਥੇ ਹੋਰ ਜਿਹੜੇ ਜਿੰਦੇ ਬੰਦੇ ਆ ਉਹ ਮਰ ਜਾਣਗੇ, ਉਹਨਾਂ ਨੂੰ ਬਚਾਓ। ਜਿਹੜਾ ਚਲਾ ਗਿਆ ਹੁਣ ਉਹਦੇ ਪਿੱਛੇ ਕਿਉਂ ਲੱਗੇ ਹੋਏ ਹੋ? ਛੋਟੇ ਛੋਟੇ ਬੱਚੇ ਹੈਗੇ ਕਿਸਾਨਾਂ ਦੇ, ਉਹਨਾਂ ਦੀ ਅੱਗੇ ਦੀ ਜ਼ਿੰਦਗੀ ਕਿਸ ਤਰ੍ਹਾਂ ਗੁਜ਼ਰਨੀ ਉਹਦੇ ਬਾਰੇ ਸੋਚੋ। ਤੁਸੀਂ ਉਹ ਸਾਰਾ ਕੁਝ ਹੀ ਉਹਦੇ ਉੱਤੇ ਹੀ ਕਰ ਦਿੱਤਾ ਹੈਗਾ ਸ਼ੁਭਕਰਨ ਦੇ ਉੱਤੇ। ਉਹ ਚਲਾ ਗਿਆ ਇੱਕ ਮਹੀਨਾ ਪਹਿਲੇ, ਸਰਕਾਰ ਨੇ ਉਹਨੂੰ ਕੰਪਨਸੇਟ ਵੀ ਕਰ ਦਿੱਤਾ। ਹੁਣ ਉਹਦਾ ਖਹਿੜਾ ਛੱਡ ਕੇ ਅੱਗੇ ਵਧੋ ਤੁਸੀਂ ਦਿੱਲੀ ਵੱਲ ਨੂੰ, ਜੇਕਰ ਤੁਸੀਂ ਸੱਚੇ ਹੋ ਤਾਂ। ਮੈਨੂੰ ਨਹੀਂ ਲੱਗਦਾ ਕਿ ਤੁਸੀਂ ਸੱਚੇ ਹੋ। ਤਾਂ ਅੱਜ ਦੇ ਵੀਡੀਓ 'ਚ ਮੈਂ ਇੰਨਾ ਹੀ ਕਹਿਣਾ ਸੀ। ਇੱਕ ਦੋ ਲਿੰਕ ਜਿਹੜੇ ਹੋਣਗੇ ਇਹਦੇ ਥੱਲੇ ਪਏ ਹੋਣਗੇ, ਤੁਸੀਂ ਦੇਖ ਲੈਣਾ ਉਹਨਾਂ ਨੂੰ। ਤਾਂ ਇਹ ਵੀਡੀਓ ਦੇਖਣ ਵਾਸਤੇ thanks for watching. ਔਰ ਅੱਗੇ ਮੈਂ ਕੋਈ ਵੈਸੇ ਹੁਣ ਤਾਂ ਵੀਡੀਓ ਇਹਦੇ ਤੇ ਬਣਨ ਦਾ ਮਤਲਬ ਹੀ ਨਹੀਂ ਬਣਦਾ, ਕਿਉਂਕਿ ਅੰਦੋਲਨ ਹੀ ਖਤਮ ਹੋ ਗਿਆ। ਜੇਕਰ ਇਹਨਾਂ 'ਚ ਕੋਈ ਇਮਾਨਦਾਰ ਬੰਦਾ ਹੋਏਗਾ, ਮੇਰੀ ਆਵਾਜ਼ ਸੁਣ ਰਿਹਾ ਹੋਏਗਾ, ਤਾਂ ਹੋ ਸਕਦਾ ਉਹ ਇਹਨੂੰ ਦੁਬਾਰਾ ਚਲਾਉਣ ਦੀ ਕੋਸ਼ਿਸ਼ ਕਰੇ, ਤਾਂ ਮੈਂ ਹੋਰ ਵੀਡੀਓ ਬਣਾ ਦਾਂਗਾ। ਹੋਰ ਤਾਂ ਅਦਰਵਾਈਜ਼ ਕੁਝ ਬਣਾਉਣ ਦਾ ਫਾਇਦਾ ਨਹੀਂ ਹੈਗਾ। ਤੋ thanks for watching.